ਬ੍ਰਿਟਿਸ਼ ਕੋਲੰਬੀਆ ਦੇ ਸਕੁਆਮਿਸ਼ ਵਿੱਚ ਇੱਕ ਵੱਡੇ ਹਾਦਸੇ ਦੇ ਵਾਪਰਨ ਤੋਂ ਬਾਅਦ ਬੱਚਾ ਜ਼ਿੰਦਾ ਬਚ ਗਿਆ, ਜਿੱਥੇ ਇੱਕ ਪੈਦਲ ਯਾਤਰੀ ਅਤੇ Stroller 'ਚ ਮੌਜੂਦ ਬੱਚੇ ਨੂੰ ਵਾਹਨ ਨੇ ਟੱਕਰ ਮਾਰ ਦਿੱਤੀ ਸੀ ਅਤੇ ਦੂਰ ਤੱਕ ਘਸੀਟਿਆ ਸੀ। ਆਰਸੀਐਮਪੀ ਮੁਤਾਬਕ ਪੈਦਲ ਯਾਤਰੀ ਅਤੇ ਬੱਚੇ ਨੂੰ ਗੈਰ ਜਾਨਲੇਵਾ ਸੱਟਾਂ ਲੱਗੀਆਂ ਹਨ ਅਤੇ ਹੁਣ ਦੋਵਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਇਸ ਮਾਮਲੇ ਵਿੱਚ ਸੀ ਟੂ ਸਕਾਈ ਆਰਸੀਐਮਪੀ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੂੰ ਰਾਤ 8:30 ਵਜੇ ਦੇ ਕਰੀਬ ਘਟਨਾ ਬਾਰੇ ਕਾਲਾਂ ਆਈਆਂ ਕਿ ਡਾਊਨਟਾਊਨ ਕੋਰ ਵਿੱਚ ਪੈਂਬਰਟਨ ਅਤੇ ਸੈਕਿੰਡ ਐਵੇਨਿਊ ਦੇ ਨੇੜੇ ਇੱਕ ਕ੍ਰਾਸਵਾਕ ਤੇ ਇੱਕ ਵਾਹਨ ਨੇ ਇੱਕ ਪੈਦਲ ਯਾਤਰੀ ਅਤੇ ਇੱਕ ਬੱਚੇ ਨੂੰ ਇੱਕ Stroller ਵਿੱਚ ਟੱਕਰ ਮਾਰ ਦਿੱਤੀ ਅਤੇ ਡਰਾਈਵਰ ਮੌਕੇ ਤੋਂ ਵਾਹਨ ਦੇ ਨਾਲ ਫਰਾਰ ਹੋ ਗਿਆ, ਜੋ ਕਿ 2 ਬਲੋਕ ਦੀ ਦੂਰੀ ਤੇ ਉਸ ਨੂੰ ਫੜ ਲਿਆ ਗਿਆ। ਆਰਸੀਐਮਪੀ ਦਾ ਕਹਿਣਾ ਹੈ ਕਿ ਬੇਬੀ Stroller, ਜਿਸ ਵਿੱਚ ਬੱਚਾ Stroller ਵਿੱਚ ਮੌਜੂਦ ਸੀ, ਟੱਕਰ ਤੋਂ ਬਾਅਦ ਵਾਹਨ ਦੇ ਅਗਲੇ ਹਿੱਸੇ ਦੇ ਨਾਲ ਖਿੱਚਿਆ ਗਿਆ। ਮਾਊਂਟਿਸ ਦਾ ਕਹਿਣਾ ਹੈ ਕਿ ਪੈਦਲ ਯਾਤਰੀ ਅਤੇ ਬੱਚੇ ਨੂੰ ਗੈਰ ਜਾਨ ਖਤਰੇ ਵਾਲੀਆਂ ਸੱਟਾਂ ਲੱਗੀਆਂ ਹਨ ਅਤੇ ਇਸ ਸਮੇਂ ਡਾਕਟਰੀ ਸਹਾਇਤਾ ਪ੍ਰਾਪਤ ਕਰ ਰਹੇ ਹਨ। ਆਰਸੀਐਮਪੀ ਨੇ ਅੱਗੇ ਦੱਸਿਆ ਕਿ ਡਰਾਈਵਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ।